ਲੁਧਿਆਣਾ ਦੇ ਥਾਣਾ ਮਿਹਰਬਾਨ ਵਿੱਚ ਇੱਕ ਪਰਿਵਾਰ ਦੀਆਂ ਦੋ ਲੜਕੀਆਂ ਨਾਲ ਛੇੜਛਾੜ ਕਰਨ ਦੇ ਮਾਮਲੇ 'ਚ ਪਰਿਵਾਰਕ ਮੈਂਬਰਾਂ ਨੇ ਪੁਲਿਸ ਦੀ ਕਾਰਵਾਈ ਤੇ ਕੀਤੇ ਸਵਾਲ ਖੜ੍ਹੇ। ਇਸ ਸੰਬੰਧੀ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਪੀੜਤ ਪਰਿਵਾਰ ਨੇ ਦੱਸਿਆ ਕਿ ਉਕਤ ਵਿਅਕਤੀ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ ਸੀ ਅਤੇ ਉਹਨਾਂ ਤੇ ਅਸ਼ਲੀਲ ਟਿੱਪਣੀਆਂ ਕੀਤੀਆਂ ਗਈਆਂ, ਜਿਸ ਸੰਬੰਧੀ ਪੀੜਤ ਪਰਿਵਾਰ ਵੱਲੋਂ 2 ਜੁਲਾਈ ਨੂੰ ਥਾਣਾ ਮਿਹਰਬਾਨ ਨੂੰ ਸ਼ਿਕਾਇਤ ਦਿੱਤੀ ਗਈ, ਜਿਸ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਮਾਮਲੇ ਸੰਬੰਧੀ ਜਦੋਂ ਤਫਤੀਸ਼ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਦੋਹਾਂ ਧਿਰਾਂ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਆਏ ਹੋ?
ਹਾਂਜੀ।
ਥਾਣੇ ਆਏ ਹੋ, ਮਾਮਲਾ ਕੀ ਹੈ?
ਕੀ ਮਾਮਲਾ ਕੀ ਹੈ?
ਮਾਮਲਾ ਇਹ ਆ ਕਿ ਸਾਨੂੰ ਨਹੀਂ ਪਤਾ ਸੀ ਉਹ ਬੰਦੇ ਕੌਣ ਆ। ਅਸੀਂ ਵੀਰ ਜੀ ਦੇ ਘਰੋਂ ਪਤਾ ਲੈ ਕੇ ਆ ਰਹੇ ਸੀ ਬੇਟੀ ਦਾ, ਉਹਨਾਂ ਘਰੋਂ ਆ ਰਹੇ ਸੀ। ਇਹ ਬੰਦਾ ਪਤਾ ਨਹੀਂ ਕਿੱਧਰੋਂ ਆ ਰਿਹਾ, ਕਿੱਧਰੋਂ ਨਹੀਂ। ਅਸੀਂ ਉੱਧਰੋਂ ਆ ਰਹੇ ਸੀ ਭਾਜੀ ਘਰੋਂ ਪਤਾ ਲੈ ਕੇ, ਤੇ ਉਹ ਅੱਗੋਂ ਆ ਰਹੇ ਸੀ। ਉਹ ਬੰਦੇ ਨੇ, ਕਿੰਦੀ ਨਾਂ ਦੇ ਬੰਦੇ ਨੇ ਸਾਡੇ ਬਾਈਕ ਦੇ ਅੱਗੇ ਬਾਈਕ ਖਿਲਾਰ ਕੇ ਸਾਨੂੰ ਬਹੁਤ ਗਲਤ ਬੋਲਿਆ, ਗੰਦੀਆਂ ਗਾਲਾਂ ਵੀ ਕੱਢੀਆਂ, ਬਹੁਤ ਕੁਛ ਕਿਹਾ। ਤੇ ਮੈਂ ਉਹਨਾਂ ਨੂੰ ਕਹਿ ਤਾ, ਵੀਰੇ ਤੁਸੀਂ ਇੰਨੀ ਗੱਲ ਕਿਉਂ ਕਹਿ ਰਹੇ ਹੋ? ਉਹ ਉਲਟਾ ਸਾਡੇ ਮੇਰੇ ਥੱਪੜ ਵੀ ਮਾਰੇ, ਕੱਪੜੇ ਵੀ ਪਾੜੇ, ਉਹਨਾਂ ਨੇ ਬਹੁਤ ਜ਼ਿਆਦਾ ਗਲਤ ਬੋਲਿਆ ਸਾਨੂੰ।
ਪਹਿਲੇ ਕੋਈ ਦੁਸ਼ਮਣੀ, ਕੋਈ ਕਿੱਦਾਂ ਦੀ ਘਟਨਾ?
ਨਹੀਂ ਜੀ।
ਨਹੀਂ ਸਰ, ਕੋਈ ਇੱਦਾਂ ਦੀ।
ਨਹੀਂ।
ਤੁਸੀਂ ਜਾਣਦੇ ਸੀ ਉਸ ਮੁੰਡੇ ਨੂੰ?
ਨਹੀਂ ਜੀ।
ਕਿਹੜੀ ਜਗ੍ਹਾ ਹੋਇਆ ਇਹ ਮਾਮਲਾ ਤੁਹਾਡਾ?
ਸਰ, ਇਹ ਗੌਂਸਗੜ੍ਹ।
ਗੌਂਸਗੜ੍ਹ।
ਕੌਂਸਲ। ਤੇ ਹੁਣ ਇੱਥੇ ਤੁਸੀਂ ਕੀ ਕਰਨ ਆਏ ਹੋ?
ਸਰ, ਅਸੀਂ 2 ਤਰੀਕ ਦੇ ਘੁੰਮ ਰਹੇ ਹਾਂ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ ਪੁਲਿਸ ਵਾਲੇ।
2 ਤਰੀਕ ਦੇ ਘੁੰਮ ਰਹੇ, ਸਾਡੀ ਕੋਈ ਕਾਰਵਾਈ ਨਹੀਂ ਹੈਗੀ।
ਕੰਪਲੇਨ ਲਿਖੀ ਗਈ ਹੈ?
ਹਾਂਜੀ।
ਕੀ ਕਹਿੰਦੀ ਹੈ ਪੁਲਿਸ?
ਕੋਈ ਕਾਰਵਾਈ ਨਹੀਂ ਹੈਗੀ।
ਕੀ ਮੰਗ ਕਰਦੇ ਹੋ?
ਅਸੀਂ ਆਪਣੀ ਜਿਹੜੀ ਬਣਦੀ ਕਾਰਵਾਈ ਅਸੀਂ ਉਹ ਕਰਵਾਉਣਾ ਚਾਹੁੰਦੇ ਹਾਂ।
ਤੁਹਾਨੂੰ ਲੱਗਦਾ ਕਿ ਕੁੜੀਆਂ ਸੇਫ ਨੇ?
ਨਹੀਂ ਜੀ।
ਬਸ।
2 ਤਰੀਕ ਸ਼ਾਮ ਦਾ ਟਾਈਮ ਆ, 8:30 ਵਜੇ ਦਾ। ਅਸੀਂ ਮਤਲਬ ਸਾਡੇ ਰਿਲੇਟਿਵ ਨੇ, ਅਸੀਂ ਉਹਨਾਂ ਦੇ ਘਰੋਂ ਪਤਾ ਲੈ ਕੇ ਉਹਨਾਂ ਦੀ ਬੇਟੀ ਦਾ ਆ ਰਹੇ ਸੀ ਵਾਪਸ ਘਰ ਨੂੰ, ਤੇ ਸਰ ਇਹਨੇ ਸਾਡੀ ਬਾਈਕ ਦੇ ਅੱਗੇ ਰੋਕ ਕੇ, ਬਾਈਕ ਦੇ ਅੱਗੇ ਬਾਈਕ ਲਗਾ ਕੇ ਸਾਨੂੰ ਰੋਕਿਆ।
ਜੀ ਜੀ
ਰੋਕਦੇ ਸਾਰ ਗਲਤ ਬੋਲਿਆ। ਜਦ ਤੱਕ ਅਸੀਂ ਬਾਈਕ ਲਗਾ ਰਹੇ, ਉਹ ਸਾਡੇ ਨਾਲ ਹੱਥੋਂ ਪਾਈ ਹੋ ਗਿਆ ਤੇ ਮੇਰੇ ਸਿਸਟਰ ਦੇ ਕੱਪੜੇ ਵੀ ਉਹਨੇ ਮਤਲਬ ਕਿ ਪਾੜੇ, ਨਾਲੇ ਉੱਤੋਂ ਹੱਥੋਂ ਪਾਈ ਹੋਇਆ, ਥੱਪੜ ਵੀ ਮਾਰੇ। ਸਾਨੂੰ ਐਸਿਡ ਦੀਆਂ ਧਮਕੀਆਂ ਦਿੱਤੀਆਂ ਗਈਆਂ ਵੀ ਅਸੀਂ ਤੁਹਾਡੇ ਤੇ ਤੇਜ਼ਾਬ ਸਿੱਟ ਦੇਣਾ ਵਾ।
ਇਹ ਕਿਹੜੀ ਜਗ੍ਹਾ ਹੋਇਆ ਮੈਡਮ?
ਸਰ, ਇਹ ਗੌਂਸਗੜ੍ਹ।
ਕਿੰਨੇ ਜਾਣੇ ਸੀਗੇ?
ਸਰ, ਅਸੀਂ ਦੋਨੇ ਸਿਸਟਰ ਸੀਗੇ।
ਉਹ ਕਿੰਨੇ ਜਾਣੇ ਸੀ?
ਉਹ ਸਰ ਇਕੱਲਾ ਹੀ ਸੀਗਾ।
ਅੱਛਾ, ਤੇ ਪੁਲਿਸ ਨੂੰ ਕੰਪਲੇਨ ਲਿਖਾਈ?
ਸਰ, ਉਸੇ ਟਾਈਮ ਕੀਤੀ ਸੀ 2 ਤਰੀਕ ਨੂੰ ਸ਼ਾਮ ਨੂੰ, MRL ਵੀ ਕੱਟੀ ਹੋਈ ਆ, ਪਰ ਸਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ।
ਜਿੱਥੇ ਹੋਇਆ ਉੱਥੇ ਕੋਈ ਕੈਮਰਾ ਲੱਗਾ ਸੀ?
ਨਹੀਂ ਸਰ। ਸਰ, ਅਸੀਂ 112 ਤੇ ਵੀ ਕਾਲ ਕੀਤੀ ਆ, ਉਹ ਕਹਿੰਦੇ ਤੁਸੀਂ ਥਾਣੇ ਜਾਓ। ਥਾਣੇ ਵਾਲੇ ਸਾਨੂੰ ਅੱਜ ਆ ਜਾਓ, ਸ਼ਾਮ ਨੂੰ ਆ ਜਾਓ, ਬਸ ਆਹ ਕੁਛ ਕਰ ਰਹੇ ਆ।
ਕੀ ਮੰਗ ਕਰਦੇ ਹੋ?
ਸਰ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਬਹੁਤ ਬਹੁਤ।
ਸੁਭਾਸ਼ ਨਗਰ ਦੇ ਰਹਿੰਦੇ ਦੋਨੇ ਮੇਰੀਆਂ ਬੇਟੀਆਂ ਨੇ, ਗੁਰਜੀਤ ਕੌਰ ਤੇ ਗੁਰਪ੍ਰੀਤ ਕੌਰ।
ਅੱਛਾ ਜੀ।
ਤੇ ਕਿੰਦੀ ਨਾਮ ਦੇ ਬੰਦੇ ਨੇ ਅੱਗੇ ਬਾਈਕ ਤੇ ਬਾਈਕ ਲਾ ਕੇ ਗਾਲੀ ਗਲੋਚ ਕਰਦਾ ਜਦੋਂ ਵੀ ਸਾਡੀ ਦੁਕਾਨ ਦੇ ਅੱਗੋਂ। ਪਹਿਲਾਂ ਵੀ ਸਾਡੇ ਨਾਲ ਬਹੁਤ ਛੇੜਖਾਨੀਆਂ ਕੀਤੀਆਂ ਨੇ। ਅਸੀਂ ਦਰਖਾਸਤ ਵੀ ਦਿੱਤੀ, ਅਸੀਂ ਮਤਲਬ ਵੀ ਆਪਣੇ ਰਾਧੇ ਸ਼ਾਮ ਜੀ ਨੂੰ ਫੋਨ ਵੀ ਕੀਤਾ ਕਿ ਭਾਜੀ ਸਾਨੂੰ ਗਾਲੀ ਗਲੋਚ ਕਰਦਾ, ਤੇ ਇਹ ਨਹੀਂ ਹਟਿਆ। ਫਿਰ ਵੀ ਮੇਰੀਆਂ ਬੇਟੀਆਂ ਨੇ ਘੇਰ ਕੇ ਇੱਕ ਤੇਜ਼ਾਬ ਦੀਆਂ ਧਮਕੀਆਂ ਦਿੰਦਾ, ਮਾਰਨ ਦੀਆਂ। ਮਾਰਨ ਉਹ ਦਿਨ ਜੇ ਨਾ ਹੁੰਦੇ ਮਤਲਬ ਪਿੱਛੋਂ ਆਉਂਦੇ ਬੰਦੇ ਤੇ ਇਹਨੇ ਮਾਰ ਹੀ ਦੇਣਾ ਸੀ।
ਇਹ ਰਾਧੇ ਸ਼ਾਮ ਜੀ ਕੌਣ ਨੇ?
ਰਾਧੇ ਸ਼ਾਮ ਜੀ ਹੈਗੇ ਨੇ ਅਫਸਰ ਹੀ ਇੱਥੇ।
ਆਈਓ।
ਹਾਂਜੀ, ਆਈਓ ਹੈ।
ਤੁਹਾਡੀ ਕੁੜੀਆਂ ਨੂੰ ਕਿਉਂ ਕਿੰਦੀ ਕਰਦਾ ਹੈ?
ਕੀ ਪਤਾ ਜੀ ਕਿਹੜੀ ਗੱਲ ਤੋਂ, ਸਾਡੀ ਕੋਈ ਉਹਨਾਂ ਰੰਜਿਸ਼ ਵੀ ਨਹੀਂ, ਕੋਈ ਲੜਾਈ ਵੀ ਨਹੀਂ। ਇਹਦਾ ਮਤਲਬ ਇਹੀ ਹੋਇਆ ਨਾ ਪੰਜਾਬ 'ਚ ਕੁੜੀਆਂ ਸੇਫ ਨਹੀਂ ਹੈਗੀਆਂ।
ਕੋਈ ਸੇਫ ਨਹੀਂ ਹੈਗਾ ਬੱਚਾ, ਕਿਸੇ ਦੀ ਧੀ ਭੈਣ ਤੇ ਕੋਈ ਬਾਹਰ ਇਕੱਲੀ ਜਾ ਨਹੀਂ ਸਕਦੀ, ਨਹੀਂ ਜਾ ਸਕਦੀ। ਜਿੱਦਾਂ ਕਿ ਪੁਲਿਸ ਨੂੰ ਸਾਨੂੰ ਇੱਕ ਹਫ਼ਤਾ ਹੋ ਗਿਆ ਰਿਪੋਰਟ ਦਿੱਤੇ ਨੂੰ, ਅੱਜ ਆ ਜਾਓ, ਕੱਲ੍ਹ ਆ ਜਾਓ, ਆਉਂਦੇ ਹਾਂ ਤੇ ਸਾਨੂੰ ਟਾਲਾ ਕਰਕੇ ਭੇਜ ਦਿੰਦੇ ਨੇ, ਤੇ ਇਹਦਾ ਮਤਲਬ ਸਾਡੀ ਸੁਣਵਾਈ ਨਹੀਂ ਹੈਗੀ।
ਤਰੀਕ ਨੂੰ ਕੋਈ ਕੁੜੀਆਂ ਦਾ ਤੇ ਉਹ 'ਤੇ ਕੀ ਸਰ ਕੋਈ ਕਾਰਵਾਈ?
ਸਰ, ਜਿਹੜਾ ਮਿਤੀ 2/7 ਨੂੰ ਮਾਮਲਾ ਲੇਡੀਜ਼ ਦਾ ਆਇਆ ਲੜਾਈ ਔਰ ਛੇੜਛਾੜ ਦਾ, ਇਹਦੀ ਮੈਂ ਖੁਦ ਜਾਂਚ ਕਰ ਰਿਹਾ।
ਜੀ। ਜੀ।
ਜਾਂਚ ਕਰਨ ਤੋਂ ਬਾਅਦ ਜੋ ਇਨਕੁਆਇਰੀ ਵਿੱਚ ਸੱਚ ਆਇਆ ਉਹ ਸਾਹਮਣੇ ਲਿਆਂਦਾ ਜਾਊਗਾ, ਜੋ ਦੋਸ਼ੀ ਹੋਇਆ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਬਸ।